ਜੌਬ ਨਾਲ ਰਿਲੇਟਡ ਮੈਂ ਗੱਲ ਸਾਂਝੀ ਕਰਨੀ ਆ। ਜੋ ਡਿਪਾਰਟਮੈਂਟ ਆਫ ਡਿਫੈਂਸ ਹੈਗੀ ਆ ਯੂਐਸ ਦੀ, ਉਹਨਾਂ ਦੇ ਕਾਫੀ ਜੌਬ ਓਪਨਿੰਗਸ ਹੈਗੀਆਂ, ਖਾਸ ਕਰਕੇ ਨਰਸਿੰਗ ਵਾਲੇ ਫੀਲਡ ਦੇ ਵਿੱਚ। ਆਪਣੀਆਂ ਬਹੁਤ ਸਾਰੀਆਂ ਭੈਣਾਂ, ਬੱਚੇ ਜਿਹੜੇ ਆ ਨਰਸਿੰਗ ਫੀਲਡ ਦੇ ਵਿੱਚ ਹੈਗੇ ਆ। ਕਈ ਵਾਰੀ ਆਪਾਂ ਲੋਕਲ ਹਸਪੀਟਲ 'ਚ ਜੌਬ ਕਰਦੇ ਆ ਤੇ ਇਹਨਾਂ ਦੀਆਂ ਕਾਫੀ ਹਾਈ ਪੇਇੰਗ ਜੌਬ ਹੁੰਦੀਆਂ, ਤੇ ਨਾਲੇ ਤੁਸੀਂ ਡਿਪਾਰਟਮੈਂਟ ਆਫ ਡਿਫੈਂਸ, ਜਿਹਦੇ ਅੰਡਰ ਸਾਰੇ ਏਅਰ ਫੋਰਸ, ਨੇਵੀ ਆਂਦਾ ਹੈਗਾ, ਉਹਨਾਂ ਦੇ ਹਸਪੀਟਲਸ ਦੇ ਵਿੱਚ ਕੰਮ ਕਰੋਗੇ। ਉਹਨਾਂ ਦੀਆਂ California ਦੇ ਵਿੱਚ ਵੀ ਜੌਬ ਓਪਨਿੰਗਸ ਆ, ਗੂਗਲ ਤੇ ਜਾ ਕੇ ਸਰਚ ਕਰ ਲਿਓ। ਕਲੀਨਿਕਲ ਨਰਸਸ ਜੋ ਪੇਸ਼ੈਂਟਸ ਨੂੰ ਹਸਪੀਟਲ, ਕਲੀਨਿਕਸ ਦੇ ਵਿੱਚ, occupational health units, home, school, community, ਇਹ ਸਾਰਿਆਂ ਦੇ ਵਿੱਚ ਉਹਨਾਂ ਨੂੰ ਇਹ ਚਾਹੀਦੇ ਹੈਗੇ ਆ। ਸੋ ਜਿਹੜੇ ਨਰਸਸ ਆ ਜੌਬ ਲੱਭ ਰਹੇ ਆ ਜਾਂ ਵਧੀਆ ਸੈਲਰੀ ਵਾਲੀ ਜੌਬ ਲੱਭ ਰਹੇ ਆ, ਤੇ ਉਹ ਡਿਪਾਰਟਮੈਂਟ ਆਫ ਡਿਫੈਂਸ ਦੇ ਵੈਬਸਾਈਟ ਤੇ ਜਾ ਕੇ ਅਪਲਾਈ ਕਰ ਸਕਦੇ ਹੈਗੇ ਆ। 23,000 ਦੇ ਕਰੀਬ ਮਿਲਟਰੀ ਤੇ ਸਿਵਲੀਅਨ EMPLOYEES Pentagon 'ਚ ਆ, ਪਰ ਪੂਰੀਆਂ ਸਟੇਟਾਂ ਦੇ ਵਿੱਚ ਵੀ ਵੱਖ-ਵੱਖ ਇਹਨਾਂ ਦੇ ਜਿਹੜੇ ਹਸਪੀਟਲਸ ਹੈਗੇ ਆ, ਵੱਖ-ਵੱਖ ਆਫਿਸਸ ਆ, ਉੱਥੇ ਜੌਬਸ ਹੈਗੀਆਂ। ਇਸ ਤੋਂ ਬਿਨਾਂ ਹੋਰ ਵੀ ਬਹੁਤ ਸਾਰੀਆਂ ਹੈ, ਕਿਉਂਕਿ ਨਰਸਿੰਗ 'ਚ ਆਪਣੇ Punjabi ਕਾਫੀ ਹੈਗੇ ਆ, ਇਸ ਕਰਕੇ ਮੈਂ ਇਹ ਸਾਂਝੀ ਕੀਤੀ ਹੈਗੀ ਤੁਹਾਡੇ ਨਾਲ।
ਜੀ, ਬਿਲਕੁਲ, ਨਹੀਂ ਵਧੀਆ ਜੀ, ਨਾਲੇ ਸਰਕਾਰੀ ਜੌਬ ਜੇ ਹੁੰਦੀ ਹੈ ਤੇ ਉਹਦੇ ਇਵੈਂਚੁਅਲੀ ਲੌਂਗ ਟਰਮ ਬੈਨੀਫਿਟਸ ਤੁਹਾਨੂੰ ਹੁੰਦੇ ਆ, ਰਿਲਾਇਬਿਲਟੀ ਰਹਿੰਦੀ ਹੈ ਇੱਕ ਹਿਸਾਬ ਦੇ ਨਾਲ ਵੀ।
ਨਾਲ ਆਪਾਂ ਆਪਣੇ ਮੁਲਕ ਨੂੰ ਸਰਵ ਵੀ ਕਰ ਰਹੇ ਹਾਂ। ਜੇ ਤੁਹਾਡੇ ਘਰ ਦੇ ਲਾਗੇ ਤੁਹਾਨੂੰ ਜੌਬ ਮਿਲਦੀ ਹੈਗੀ ਉਸ ਏਰੀਏ 'ਚ, ਤਾਂ ਕਰ ਲੈਣੀ ਚਾਹੀਦੀ ਹੈ।